ਤੇਰਾ ਨਾਂ ਕੀ ਹੈ?
ਵਿਲੀਅਮ।
ਹਾਂ, ਲਿਖੋ।
ਪਿਓ ਦਾ ਨਾਮ ਕੀ ਹੈ? ਆਪਣਾ ਆਧਾਰ ਕਾਰਡ ਲੈ ਲਓ, ਦਿਖਾਓ ਆਧਾਰ ਕਾਰਡ। ਅਸਲੀ ਨਾਮ ਬੋਲੋ, ਅਸਲੀ ਨਾਮ।
ਆਧਾਰ ਕਾਰਡ ਤੇ ਕੀ ਲਿਖਿਆ?
ਆਧਾਰ ਕਾਰਡ ਲਿਆ।
ਉਹ ਸਾਰਾ ਕੁਝ ਹੋ ਜਾਊਗਾ, ਤੂੰ ਆਖਿਆ ਆਧਾਰ ਕਾਰਡ।
ਉਹਨੇ ਫੜਿਆ ਜੇ ਨਾਲ।
ਉਹ ਕਾਕੇ, ਕਾਕੇ, ਨਾ ਮੇਰੀ ਗੱਲ ਸੁਣ।
ਕੋਈ ਗੱਲ ਨਹੀਂ। ਆ ਜਾਓ, ਆ ਜਾਓ।
ਤਿਆਰ ਨਹੀਂ ਨਹੀਂ ਨਹੀਂ, ਉਹ ਇਦਾਂ ਹੁੰਦਾ ਬਾਬਾ, ਮੈਂ ਤਾਂ ਡੀਜੀਪੀ ਲੱਗਾ ਵਾ ਮੌਕੇ ਦੇ ਹੱਥ ਨਾਲ ਇੱਕ ਤੇ ਤੁਹਾਨੂੰ ਪਤਾ ਨਹੀਂ ਇਹਨਾਂ ਚੀਜ਼ਾਂ ਦਾ।
ਚਲੋ ਬੇਟਾ।
ਢਲਾਈ ਦਾ ਉਹ ਲੋਹੇ ਦਾ ਨਹੀਂ।
ਤੇ ਇਹ ਕੰਮ ਕੌਣ ਕਰਦਾ? ਘਰ ਵਾਲਾ ਜੀ ਤੂੰ?
ਨਹੀਂ, ਮੈਂ ਨਹੀਂ ਜੀ ਕਰਦੀ ਮੈਡਮ।
ਤੇ ਫਿਰ ਬੁਲਾ ਉਹਨੂੰ।
ਜਾ ਸੱਦ ਕੇ ਲਿਆ
ਆਪਣੇ ਪਾਪਾ ਨੂੰ ਬੁਲਾ ਕੇ ਲਿਆ।
ਮੈਂ ਗੱਡੀ 'ਚ ਲੱਗੇ ਸੀ ਦੋਨੋਂ।
ਅੱਛਾ।
ਇੱਥੇ ਯਾਰ ਫੋਟੋ ਸਾਹਿਬ ਜੀ।
ਹੋ ਗਈ ਇੱਕ।
ਕਿੱਥੋਂ? ਉਹ ਨਹੀਂ, ਇਹ ਵੱਧ ਹੀ ਮਾਲ ਤੇ ਆਪਣਾ ਸਾਰੇ ਵਿੱਚ ਆਏ। ਫੋਟੋ ਦਾ ਯਾਰ ਕੈਮਰਾ ਫੜ ਯਾਰ ਆਪਣਾ ਕੋਈ।
ਅਬ ਯਾਰ ਫਿਰ।
ਓਹੋ ਕੋਈ।
ਉਰੇ ਆ ਮੜਾ ਇੱਧਰ।
ਆਓ ਫਿਰ ਆ ਗਲੇ ਫੜ ਹੱਥ ਪਾ ਇਹਨੂੰ।
ਕਿੱਥੇ?
ਕੱਢ ਲਈਏ।
ਉਹਦੇ ਚ ਪਾਈ ਜਾਓ, ਉਹਦੇ ਚ ਰੱਖ ਲਓ ਗੱਡੀ 'ਚ, ਗੱਡੀ 'ਚ ਰੱਖ ਕੇ ਉਹਦੇ ਵਿੱਚ ਪਾਈ ਜਾਓ।
ਹਾਂ, ਗੱਡੀ ਬੈਕ ਕਰ, ਗੱਡੀ ਬੈਕ ਕਰ ਲੈ ਵੀਰ।
ਗੱਡੀ ਲਾ ਬੈਕ,
ਗੱਡੀ ਲਿਆ ਬੈਕ ਹੋਰ।
ਐਨੂੰ ਇਹ ਭਾਈ।
ਧਿਆਨ ਨਾਲ ਯਾਰ।
ਥੱਲੇ ਹੱਥ ਪਾ, ਥੱਲੇ।
ਤੂੰ ਗਿਆ ਆਉਂਦੇ, ਕੋਈ ਗੱਲ ਆਉਂਦੇ ਆਉਂਦੇ।
ਸਿੱਧੀ ਕਰੋ, ਸਿੱਧਾ ਸਿੱਧਾ ਕਰੋ, ਸਿੱਧਾ।
ਮੂੰਹ ਤਾਂ ਨਾ ਹੋ ਜੇ। ਸਿੱਧਾ ਕਰ।
ਸਿੱਧਾ ਕਰੋ।
ਇਧਰੋਂ ਕਰ, ਘੁਮਾ ਇਹਨੂੰ, ਹੈਣ ਘੁਮਾ ਪਵੇਂ।
ਹੁਣ ਦੋ ਫੜ ਕੇ ਚੱਕ, ਚਾਹ ਚੱਕ ਰੱਖੋ।
ਨਹੀਂ ਨਹੀਂ, ਰਹਿਣ ਦੇ, ਰਹਿਣ ਦੇ, ਖਿੱਚ ਫਿਰ। ਜਾਂ ਵਿੱਚ ਨਾ ਡੇ ਪੇਟ ਦੇ ਲੋ ਮਗਰ। ਇਸ ਤਰ੍ਹਾਂ ਰੱਖ ਲਓ, ਚਲੋ।
ਵੇਖੀ ਵੇਖੀ, ਧਿਆਨ ਨਾਲ।
ਚਲੋ ਚੱਲ, ਹੋਰ ਕਰ ਲੋ। ਚਲੋ ਹੁਣ ਉੱਤੇ ਹੋ ਜਾਓ ਦੋ ਜਣੇ, ਇੱਕ ਜਣਾ।
ਕੋਈ ਤੁਹਾਨੂੰ ਦੱਸੀ ਸੀ ਪਹਿਲਾਂ ਵੀ ਗੱਲ ਵੀ ਕੋਈ ਗੱਲ ਨਹੀਂ, ਠੀਕ ਹੈ, ਠੀਕ ਹੈ। ਤੁਸੀਂ ਕਰੋ ਉਹਨਾਂ ਨਾਲ ਗੱਲ, ਪੁੱਛੋ ਜੇ ਹੈ ਕੋਈ ਗੱਲ ਨਹੀਂ, ਆਪਾਂ ਉਹੋ ਜਿਹਾ ਨਹੀਂ ਕੋਈ ਕੰਮ ਕਰਦੇ। ਕਰੋ ਤੁਸੀਂ, ਜਿੱਦਾਂ ਉਹ ਉਦਾਂ ਕਰ ਲਾਂਗੇ। ਜੋ ਕੁਝ ਹੈਗਾ ਤੁਹਾਨੂੰ ਕੋਈ ਦੱਸ ਦਿਓ ਉਦਾਂ ਹੀ, ਤੇ ਕੋਈ ਗੱਲ ਨਹੀਂ, ਸਾਈਡ ਤੇ ਗੱਲ ਕਰ ਲਓ। ਆਪਾਂ ਤੁਹਾਨੂੰ ਪਹਿਲਾਂ ਦੱਸਿਆ ਵੀ ਕੋਈ ਗੱਲਬਾਤ ਨਹੀਂ, ਜਿੱਦਾਂ ਤੁਸੀਂ ਆਖੋਗੇ ਕਰੋ ਆਪ।
ਨਹੀਂ।
ਇੱਥੇ ਯਾਰ ਫੋਟੋ ਹੈ ਸਾਹਿਬ ਜੀ।
ਹੋ ਗਈ ਇੱਕ।
ਇੱਕ ਠੱਠੇ ਪਿੰਡ ਚੋਂ ਫੜੀ ਗਈ ਆ ਤੇ ਇੱਕ ਲੰਗਰਵਾਲ ਚੋਂ ਫੜੀ ਗਈ ਆ। ਉੱਥੋਂ 200 ਲੀਟਰ ਸੀ, ਇੱਥੇ 200 ਤੇ I think 150 ਹੋਏਗੀ।
ਇਹਦਾ ਕਿੰਨੀ ਕੁ ਸ਼ਰਾਬ ਬਣ ਜਾਣੀ ਸੀ ਔਰ ਕਿੰਨੀ ਕੁ ਨੁਕਸਾਨਦੇਹ?
I think near about 80 100 ਬੋਤਲਾਂ ਤੇ ਬਣ ਜਾਣੀ ਸੀ।
ਕਿੰਨੀ ਕੁ ਨੁਕਸਾਨ?
ਨੁਕਸਾਨਦਾਇਕ ਤੇ ਤੁਹਾਨੂੰ ਪਤਾ ਹੀ ਆ ਹਨਾ, ਕਾਜ਼ ਆਫ ਡੈਥ ਵੀ ਹੋ ਸਕਦਾ ਇਹਦੇ ਨਾਲ।
ਕੀ ਕਾਰਵਾਈ?
ਇਹ ਕਾਰਵਾਈ ਇਹਨਾਂ ਤੇ FIR launch ਹੋਏਗੀ, ਜੋ ਵੀ ਕਾਨੂੰਨੀ ਕਾਰਵਾਈ ਉਹ ਕੀਤੀ ਜਾਏਗੀ।
ਵਿਜੇ ਕੁਮਾਰ।
ਵਿਜੇ ਜੀ, ਇਹ ਕਿੱਥੋਂ ਕਿੱਥੋਂ ਸ਼ਰਾਬ ਫੜੀ ਗਈ, ਕਿੰਨੇ ਪਿੰਡਾਂ 'ਚ ਰੇਡ ਹੋਈ?
ਕੋਈ ਕਾਫੀ ਪਿੰਡਾਂ 'ਚ ਅਸੀਂ 7 ਤੋਂ 8 ਪਿੰਡ ਰੇਡ ਕੀਤੇ ਅੱਜ, ਅਲੀਵਾਲ ਵਗੈਰਾ, ਕਾਸ਼ਤੀਵਾਲ ਵਗੈਰਾ, ਠੱਠੇ ਪਿੰਡ ਰੇਡ ਕੀਤਾ, ਜਿਹਦੇ ਦੌਰਾਨ ਠੱਠੇ ਪਿੰਡ 'ਚ ਸਾਨੂੰ ਜ਼ਮੀਨ 'ਚ ਨੱਪੀ 200 ਲੀਟਰ ਲਾਹਣ ਮਿਲੀ। ਉਸ ਤੋਂ ਬਾਅਦ ਅਸੀਂ ਪਿੰਡ ਲੰਗਰਵਾਲ ਸਰਚ ਕੀਤੇ ਹੈ, ਜਿੱਥੇ ਦੋ ਘਰਾਂ ਦੇ ਵਿੱਚੋਂ ਜ਼ਮੀਨ 'ਚ ਨੱਪੀ ਹੀ ਸ਼ਰਾਬ ਲਾਹਣ ਮਿਲੀ ਹੈ, ਜਿਹਦੇ 'ਚ ਇੱਕ ਘਰ ਦੇ ਵਿੱਚ 150 ਲੀਟਰ ਹੈ ਤੇ ਇੱਕ 'ਚ 100 ਲੀਟਰ ਹੋਰ ਮਿਲੀ।
ਕੀ ਲੱਗਦਾ ਇਸ ਲਾਹਣ ਤੋਂ ਦੇਸੀ ਸ਼ਰਾਬ ਕਿੰਨੀ ਬਣੀ?
ਇਹ ਤਕਰੀਬਨ 90 ਤੋਂ 100 ਬੋਤਲਾਂ ਬਣੀਆਂ ਸੀਗੀਆਂ ਇਸ ਟੋਟਲ ਲਾਹਣ ਤੋਂ।
ਕਿੰਨੀ ਕੁ ਨੁਕਸਾਨਦੇਹ ਹੁੰਦੀ?
ਇਹਦਾ ਤੇ ਨੁਕਸਾਨ ਦਾ ਤੁਸੀਂ ਕੋਈ ਐਸਟੀਮੇਟ ਲਗਾ ਨਹੀਂ ਸਕਦੇ ਹੋ। ਇਹਦੀ ਕੋਈ ਡਿਗਰੀ ਨਹੀਂ ਹੁੰਦੀ ਹੈ। ਇਹਦੇ ਨਾਲ ਪੀਣ ਨਾਲ ਤੁਹਾਨੂੰ ਮੌਤ ਹੋ ਸਕਦੀ ਹੈ, ਤੁਹਾਡੀ ਅੱਖਾਂ ਦੀ ਰੋਸ਼ਨੀ ਜਾ ਸਕਦੀ ਹੈ।
ਜੇ ਦੇਖਿਆ ਜਾਵੇ ਚੋਣਾਂ ਦੇ ਨੇੜੇ ਆ, ਵਰਤਾਈ ਜਾ ਸਕਦੀ ਸੀ?
ਹੋ ਸਕਦਾ ਜੀ, ਪਤਾ ਹੀ ਜਾ ਸਕਦੀ ਹੈ ਚੋਣਾਂ 'ਚ ਅਤੇ ਰੂਟੀਨ ਦੇ ਵਿੱਚ ਵੀ ਅਸੀਂ ਇਹ ਜਿਹੜੇ ਆ ਨਜਾਇਜ਼ ਸ਼ਰਾਬ ਵੇਚਣ ਦਾ ਕੰਮ ਕਰਦੇ ਹੁੰਦੇ ਹਾਂ।